ਤੁਸੀਂ ਸਾਰੇ ਹੀ ਪੁੱਛ ਰਹੇ ਸੀਗੇ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਰਿਊਮਰਜ਼, ਅਫਵਾਹਾਂ ਜਿਹੜੀਆਂ ਨੇ, ਤੁਸੀਂ ਦੇਖ ਰਹੇ ਹੋ ਫੇਸਬੁੱਕ ਤੇ ਕਾਫੀ ਵੀਡੀਓਜ਼ ਆ ਰਹੀਆਂ ਨੇ ਕਿ ਬੰਨ ਟੁੱਟਣ ਵਾਲਾ ਹੈ, ਤਾਂ ਕਾਫੀ ਲੋਕ ਪੈਨਿਕ ਹੋਏ ਹੋਏ ਨੇ। ਜੇ ਉੱਥੋਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਉੱਥੋਂ ਦੀ ਸਥਿਤੀ ਜੋ ਬਣੀ ਹੋਈ ਹੈ, ਕਿਸੇ ਟਾਈਮ ਵੀ ਬੰਨ ਜਿਹੜਾ ਹੈ ਟੁੱਟ ਸਕਦਾ ਹੈ, ਬੰਨ ਟੁੱਟਣ ਦੀ ਕਗਾਰ ਤੇ ਹੈ। ਪਰ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਗਈ ਹੈ, ਜੋ ਉੱਥੋਂ ਦੇ ਰਹਿਣ ਵਾਲੇ ਲੋਕ ਨੇ, ਜਿਨ੍ਹਾਂ ਦੀ ਡਬਲ ਸਟੋਰੀ ਘਰ ਹੈ, ਉਹ ਆਪਣੀ ਫਸਟ ਫਲੋਰ ਤੇ ਜਾ ਸਕਦੇ ਨੇ। ਜਿਹੜੇ ਸਿੰਗਲ ਫਲੋਰ ਹੈ, ਉਹਨਾਂ ਨੂੰ ਸਪੈਸ਼ਲੀ ਲੁਧਿਆਣਾ ਦੇ ਵਿੱਚ ਉਹਨਾਂ ਲਈ ਜਗ੍ਹਾ ਬਣੀਆਂ ਹੋਈਆਂ, ਜਿੱਥੇ ਉਹ ਆਪਣਾ ਰਹਿਣ, ਖਾਣ ਤੇ ਸੌਣ ਦਾ ਪ੍ਰਬੰਧ ਉਹਨਾਂ ਦਾ ਕੀਤਾ ਹੋਇਆ ਹੈ। ਜੇਕਰ ਬੰਨ ਟੁੱਟ ਵੀ ਜਾਂਦਾ ਹੈ ਤਾਂ ਦੱਸ ਦਈਏ ਕਿ ਖੇਤਾਂ ਦੇ ਵਿੱਚ ਇੱਕ ਇੱਕ ਫੁੱਟ, ਦੋ ਦੋ ਫੁੱਟ ਪਾਣੀ ਆ ਸਕਦਾ ਹੈ। ਪਰ ਅ, ਜੇ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਹੇਠਾਂ ਹੈ। ਹਾਲਾਂਕਿ ਹਿਮਾਚਲ ਵਾਲੀ ਸਾਈਡ ਤੇ ਬਰਸਾਤ ਹੋ ਰਹੀ ਹੈ, ਪਰ ਲੁਧਿਆਣਾ ਦੇ ਵਿੱਚ ਚਲੋ ਹਾਲੇ ਦੇਖਿਆ ਗਿਆ ਕਿ ਬਰਸਾਤ ਨਹੀਂ ਹੋ ਰਹੀ ਹੈ, ਮੌਸਮ ਬਹੁਤ ਵਧੀਆ ਹੈ, ਤਾਂ ਤੁਹਾਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਤੇ ਜਿਹੜੇ ਅਗਰ ਗੱਲ ਕਰੀਏ, ਉੱਥੇ ਐਨਡੀਆਰਐਫ ਦੀਆਂ ਟੀਮਾਂ, ਆਰਮੀ ਔਰ ਡਿਪਟੀ ਕਮਿਸ਼ਨਰ, ਪੁਲਿਸ ਕਮਿਸ਼ਨਰ ਉੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਵੀ ਰਹੇ ਹੋ deputy commissioner Himanshu Jain, commissioner of police Swapan Sharma, ਜਿਨ੍ਹਾਂ ਵੱਲੋਂ ਨੰਗੇ ਪੈਰ ਉੱਥੇ ਬੰਨ ਦੇ ਅ, ਜਿਹੜੇ ਕੋਲ ਖੜ ਕੇ, ਦੇਖੋ ਤੁਸੀਂ ਹਾਲਾਤ, ਕਿ ਲੋਕ ਪੈਨਿਕ ਨਾ ਹੋਣ, ਉੱਥੇ ਸਾਰਾ ਪੁਖਤੇ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚ ਵੀ ਤੁਹਾਡੇ ਲਈ ਵੀ ਜੇਕਰ ਉੱਥੇ ਸਸਰਾਲੀ ਪਿੰਡ ਦੇ ਲੋਕ ਅ, ਜਿਨ੍ਹਾਂ ਦੇ ਕੁਝ ਕੁਝ ਫੁੱਟ ਪਾਣੀ ਆ ਵੀ ਜਾਂਦਾ ਹੈ ਬੰਨ ਟੁੱਟਣ ਦੇ ਨਾਲ, ਤਾਂ ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ।